ਸਤਿ ਸ੍ਰੀ ਅਕਾਲ। ਅੱਜ Punjab Pulse ਦੇ ਵਿਚਾਰ ਚਰਚਾ ਦੇ ਵਿੱਚ ਅਜੇ ਭਾਰਦਵਾਜ ਜੀ ਦਾ, ਸੀਨੀਅਰ ਜਰਨਲਿਸਟ ਦਾ ਸਵਾਗਤ ਹੈ। ਅੱਜ ਅਸੀਂ ਸੱਦਾ ਦਿੱਤਾ ਅਜੇ ਭਾਰਦਵਾਜ ਜੀ ਨੂੰ, ਜਿਹੜੀ ਪੰਜਾਬ ਦੇ ਵਿੱਚ ਪਿਛਲੇ ਕੁਝ ਆਪਾਂ ਕਹਿ ਸਕਦੇ ਸਾਲਾਂ ਤੋਂ ਹੀ ਅਕਾਲੀ ਦਲ ਦੀ ਜੋ ਸਥਿਤੀ ਦੇਖ ਰਿਹਾ, ਅਕਾਲੀ ਦਲ ਬਾਦਲ ਦੀ ਸਥਿਤੀ ਦੇਖ ਰਿਹਾ, ਡੇ ਬਾਈ ਡੇ ਕਾਫੀ ਕੁਝ ਚੇਂਜਸ ਆ ਰਹੇ ਔਰ ਨਵੀਆਂ ਨਵੀਆਂ ਚੀਜ਼ਾਂ ਜਿਹੜੀ ਅਸੀਂ ਅਗਰ ਰਾਜਨੀਤਿਕ ਦ੍ਰਿਸ਼ਟੀ ਨਾਲ ਵੀ ਆਕਲਨ ਕਰਦੇ ਹਾਂ ਤੇ ਹੁਣੀ ਜਿਹੜਾ ਇਲੈਕਸ਼ਨ ਹੋਇਆ, ਬਾਈ ਇਲੈਕਸ਼ਨ ਹੋਇਆ, ਉਹਦੇ ਵਿੱਚ ਅਕਾਲੀ ਦਲ ਨੂੰ ਸਿਰਫ 1242 ਵੋਟਾਂ ਮਿਲੀਆਂ, ਸੁਰਜੀਤ ਕੌਰ ਖੜੇ ਸੀਗੇ। ਹੁਣ ਅੱਜ ਅਸੀਂ ਜਦੋਂ ਅਖਬਾਰਾਂ ਸਾਰੀ ਪੜ੍ਹੀਆਂ ਤਾਂ ਸਵੇਰੇ ਸਭ ਤੋਂ ਫਰੰਟ ਪੇਜ ਦੀ ਖਬਰ ਸੀਗੀ ਵੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਚੀਫ ਨੇ ਆਪਣੀ ਕਲੈਰੀਫਿਕੇਸ਼ਨ ਅਕਾਲ ਤਖਤ ਦੇ ਵਿੱਚ ਸਬਮਿਟ ਕੀਤੀ ਹੈ। ਔਰ ਕੀ ਕਲੈਰੀਫਿਕੇਸ਼ਨਸ ਹੈ ਔਰ ਕੀ ਇਹ ਦ੍ਰਿਸ਼ ਹੈ, ਇਹ ਜਾਣਦੇ ਅਜੇ ਭਾਰਦਵਾਜ ਜੀ। ਅਜੇ ਭਾਰਦਵਾਜ ਜੀ, ਤੁਹਾਡਾ ਸਵਾਗਤ ਹੈ ਔਰ ਜਿਹੜਾ ਮੈਂ ਸਵਾਲ ਪੁੱਛਿਆ ਜਾਂ ਸਾਡੇ ਦਰਸ਼ਕਾਂ ਦੇ ਮਨ ਚ ਹੈਗਾ, ਉਹਦੇ ਬਾਰੇ ਥੋੜਾ ਜਿਹਾ ਕਲੈਰੀਫਾਈ ਕਰੋ ਸਰ।
Thank you Satinder ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਕਰਦਾ, ਤੁਸੀਂ ਮੈਨੂੰ ਇਸ ਚੈਨਲ ਤੇ ਬੁਲਾ ਕੇ ਮੌਕਾ ਦਿੰਦੇ ਹੋ ਤੁਹਾਡੇ ਦਰਸ਼ਕਾਂ ਦੇ ਨਾਲ ਮੇਰੇ ਵਿਚਾਰੇ ਸਾਂਝੇ, ਤੇ ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਜਿੱਥੇ ਤੱਕ ਸਤਿੰਦਰ ਜੀ ਅਕਾਲੀ ਦਲ ਦੇ ਕ੍ਰਾਈਸਿਸ ਦਾ ਸਵਾਲ ਹੈ, ਇਹ ਬੜਾ ਗੰਭੀਰ ਕ੍ਰਾਈਸਿਸ ਹੈ। ਮੈਂ ਇਹਨੂੰ ਗੰਭੀਰ ਇਸ ਕਰਕੇ ਕਹਿਣਾ ਕਿਉਂਕਿ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਇੱਕ ਪੰਜਾਬ ਦਾ ਨੁਮਾਇੰਦਗੀ ਕਰਦੀ ਰਹੀ ਹੈ, ਪੰਜਾਬ ਦੇ ਥਾਟ ਦਾ ਤੇ ਪੰਜਾਬ ਦੇ ਇਹਨੂੰ ਕਹੀਏ ਇਥੋਸ ਦਾ ਵੀ ਨੁਮਾਇੰਦਗੀ ਕਰਦੀ ਰਹੀ। ਇਹ ਅੱਜ ਸਡਨਲੀ ਐਸੀ ਸਥਿਤੀ 'ਚ ਆ ਗਈ ਹੈ ਅਕਾਲੀ ਦਲ ਕਿ ਇਹਦੀ ਹੋਂਦ ਬਾਰੇ ਵੀ ਹੁਣ ਕਈ ਸਵਾਲ ਹੋਣ ਲੱਗ ਗਏ ਨੇ ਕਿ ਕੀ ਇਹ ਅਕਾਲੀ ਦਲ ਸਰਵਾਈਵ ਕਰੇਗਾ ਸਾਰਾ ਕ੍ਰਾਈਸਿਸ ਜਿਹਦੇ ਚੋਂ ਨਿਕਲ ਕੇ, ਕੀ ਇਹ ਕ੍ਰਾਈਸਿਸ ਚੋਂ ਓਵਰਕਮ ਕਰਕੇ ਨਵੇਂ ਰੂਪ ਚ ਅਕਾਲੀ ਦਲ ਨਿਕਲੇਗਾ। ਇਹ ਕ੍ਰਾਈਸਿਸ ਪਹਿਲੀ ਵਾਰ ਨਹੀਂ ਹੋਇਆ, ਕ੍ਰਾਈਸਿਸ ਅਕਾਲੀ ਦਲ ਚ ਬਹੁਤ ਵਾਰ ਹੋਏ ਨੇ। ਅਕਾਲੀ ਦਲ ਦੀ ਸਥਾਪਨਾ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ 1920 ਚ ਹੋਈ
ਇਹਦੇ ਵਿੱਚ ਹੋਈ ਹੈ।
ਇਹ 103 ਸਾਲ ਹੋ ਗਏ ਨੇ, ਆਲਮੋਸਟ 103 ਜਾਂ 4 ਸਾਲ ਹੋ ਗਏ ਨੇ ਅਕਾਲੀ ਦਲ ਨੂੰ ਹੋਂਦ ਚ ਆਏ, ਤੇ ਜਦੋਂ ਦੇ ਹੋਂਦ ਚ ਆਏ ਨੇ ਬੜੇ ਉਤਾਰ ਚੜਾਵ ਦੇਖੇ ਨੇ ਪਾਰਟੀ ਨੇ, ਲੇਕਿਨ ਹਰ ਉਤਾਰ ਚੜਾਵ ਚੋਂ ਇੱਕ ਨਾ ਕੋਈ ਕੋਈ ਨਾ ਕੋਈ ਰਸਤਾ ਨਿਕਲ ਆਉਂਦਾ ਸੀ ਤੇ party from strength to strength ਨਿਕਲਦੀ ਰਹੀ। ਤੇ ਪੰਜਾਬ ਦੇ ਬਾਰੇ ਜਾਂ ਪੰਜਾਬੀਅਤ ਦੇ ਬਾਰੇ ਤੇ ਪੰਜਾਬੀਆਂ ਦੇ ਬਾਰੇ ਇੱਕ ਬੜੀ ਇੱਕ ਤਰੀਕੇ ਨਾਲ ਇਹ ਸਾਰੀ ਪਾਰਟੀ ਇਹ ਲੈ ਕੇ ਚੱਲਦੀ ਰਹੀ ਹੈ ਈਡੀਅਮ ਨੂੰ ਸਾਰਾ। ਲੇਕਿਨ ਹੁਣ ਸਡਨਲੀ ਇਹ ਪਾਰਟੀ ਕ੍ਰਾਈਸਿਸ 'ਚ ਆ ਗਈ ਹੈ। ਇਸ ਪਾਰਟੀ ਦੇ ਕ੍ਰਾਈਸਿਸ ਦੇ ਨਾਲ ਨਾਲ ਕਿਤੇ ਨਾ ਕਿਤੇ ਸਟੇਟ ਦਾ ਵੀ ਕ੍ਰਾਈਸਿਸ ਜੁੜ ਜਾਂਦਾ ਹੈ, ਕਿਉਂਕਿ ਇਹ ਪਾਰਟੀ ਨੇ ਬੜਾ ਵੱਡਾ ਰੋਲ ਪਲੇ ਕੀਤਾ ਹੈ। ਪਹਿਲਾਂ ਅਸੀਂ ਦੇਖਦੇ ਹਾਂ ਪੰਜਾਬੀ ਸੂਬੇ 'ਚ ਵੀ ਰੋਲ ਸੀ, ਬਾਅਦ 'ਚ ਵੀ ਰੋਲ ਰਿਹਾ, ਐਮਰਜੈਂਸੀ 'ਚ ਬੜਾ ਰੋਲ ਰਿਹਾ। ਹੋਰ ਵੀ ਜਿਹੜੇ ਆਪਣੇ ਇੱਕ ਸੈਂਟੀਮੈਂਟ ਹੈ ਸਟੇਟ ਦਾ, ਵੀ ਪਾਰਟੀ ਸਿੰਬਲਾਈਜ਼ ਕਰਦੀ ਰਹੀ। ਹੁਣ ਸਵਾਲ ਖੜਾ ਇਹ ਹੁੰਦਾ ਹੈ ਵੀ ਇਹ ਕ੍ਰਾਈਸਿਸ ਕਿਉਂ ਆਇਆ ਤੇ ਕਿੱਦਾਂ ਆਇਆ।
ਇਹ ਵੱਡਾ ਸਵਾਲ ਇਹ ਹੈ। ਤੇ ਮੈਨੂੰ ਲੱਗਦਾ ਹੈ, ਮੇਰੇ ਮੁਤਾਬਿਕ ਇਹ ਹੈ ਕਿ ਜਿਹੜੀ ਅਕਾਲੀ ਦਲ ਬੀਜੇਪੀ ਭਾਜਪਾ ਸਰਕਾਰ ਦੀ ਸੈਕੰਡ ਟਰਮ ਸੀਗੀ 2012 ਤੋਂ 17 ਵਾਲੀ, ਉਹਦੇ ਵਿੱਚ ਇਹ ਸਾਰਾ ਕ੍ਰਾਈਸਿਸ ਖੜਾ ਹੋਇਆ। ਉਹਦੇ 'ਚ ਦੋ ਜਾਂ ਤਿੰਨ ਇਨਸੀਡੈਂਟਸ ਇਸ ਤਰ੍ਹਾਂ ਦੇ ਹੋਏ, ਬਲਕਿ ਜ਼ਿਆਦਾ ਵੀ ਹੋਏ ਹੋਣੇ, ਜਿਹਦੇ ਕਰਕੇ ਕਿ ਇਹ ਪਾਰਟੀ ਜਿਹੜੀ ਇੱਕ ਸੈਂਟੀਮੈਂਟ ਨੂੰ ਨੁਮਾਇੰਦਗੀ ਦਿੰਦੀ ਸੀ, ਉਹ ਸੈਂਟੀਮੈਂਟ ਹੀ ਡਿਸਟਰਬ ਹੋ ਗਿਆ। ਜਿੱਦਾਂ ਅਸੀਂ ਜਾਣਦੇ ਹਾਂ ਕਿ ਸੈਕਰੀਲੇਜ ਦੇ ਕੇਸਿਸ ਬਹੁਤ ਹੋਏ 2015 ਦੇ ਆਲੇ ਦੁਆਲੇ। ਇਸੇ ਟਾਈਮ ਦੇ ਆਲੇ ਦੁਆਲੇ ਅਸੀਂ ਦੇਖਦੇ ਹਾਂ ਕਿ ਸਰਸੇ ਦੇ ਡੇਰਾ ਜਿਹੜਾ ਜਿਹਨਾਂ ਦਾ ਹੈਗਾ ਗੁਰੂ ਰਾਮ ਰਹੀਮ, ਉਹਨਾਂ ਨੂੰ ਵੀ ਪਹਿਲਾਂ ਤੇ ਉਹਨਾਂ ਨੂੰ ਦੋਸ਼ ਲਾਇਆ ਗਿਆ ਸੀ ਉਹਨਾਂ ਤੇ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਡਰੈਸ ਹੈਗੀ ਹੈ ਪਾ ਕੇ ਤੇ ਉਸ ਤਰ੍ਹਾਂ ਦਾ ਕੀਤਾ ਸੀਗਾ।
ਅਟਾਇਰ ਪਾਇਆ
ਉਸ ਕਰਕੇ ਉਹਨਾਂ ਨੂੰ ਮਤਲਬ ਉਹ ਅਕਾਲ ਤਖਤ ਨੇ ਤਨਖਾਹੀਆ ਡਿਕਲੇਅਰ ਕੀਤਾ, ਲੇਕਿਨ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਫਟਾਫਟ ਉਹ ਤੋਂ ਅਨਡੂ ਕਰਤਾ।
ਮਾਫੀ ਦੇ।
ਹੁਣ ਇਹ ਸਮਝ ਨਹੀਂ ਆਉਂਦੀ, ਹਾਂਜੀ, ਮਾਫੀ ਦੇ ਦਿੱਤੀ ਵੀ ਅਕਾਲ ਤਖਤ ਸਾਹਿਬ ਨੇ ਪਹਿਲਾਂ ਪਨਿਸ਼ਮੈਂਟ ਦਿੱਤੀ ਤੇ ਅਕਾਲ ਤਖਤ ਸਾਹਿਬ ਨੇ ਪਨਿਸ਼ਮੈਂਟ ਵਾਪਸ ਕਰ ਦਿੱਤੀ। ਹੁਣ ਅਕਾਲ ਤਖਤ ਸਾਹਿਬ ਦਾ ਜਿਹੜਾ ਰੋਲ ਹੈ, ਮੈਨੂੰ ਲੱਗਦਾ ਇਸ ਕੰਟੈਕਸਟ ਦੇ ਵਿੱਚ ਉਹ ਵੀ ਇੱਕ ਦੇਖਣ ਵਾਲੀ ਗੱਲ ਹੈਗੀ ਹੈ, ਸਾਰਿਆਂ ਨੂੰ ਸੋਚਣ ਵਾਲੀ ਗੱਲ ਵੀ। ਤੇ ਉਹ ਤੋਂ ਬਾਅਦ ਫਿਰ ਜਦੋਂ ਹੁਣ ਆਪਾਂ ਦੇਖਦੇ ਹਾਂ ਕਿ 2017 ਦਾ ਜਿਹੜਾ ਇਲੈਕਸ਼ਨ ਹੁੰਦਾ ਹੈ, ਉਹਦੇ 'ਚ ਸਡਨਲੀ ਅਕਾਲੀ ਦਲ ਦੀ ਜਿਹੜੀ ਹੋਂਦ ਹੈ ਉਹ ਥੱਲੇ ਆ ਜਾਂਦੀ। ਅਕਾਲੀ ਦਲ ਹਜੇ ਤੱਕ 35, 36, 40% ਵੋਟਾਂ ਪੰਜਾਬ 'ਚ ਲੈਂਦਾ ਆਇਆ ਪਾਰਟੀ, ਲੇਕਿਨ ਸਡਨਲੀ ਅਸੀਂ ਦੇਖਦੇ ਹਾਂ 2017 'ਚ ਜਦੋਂ ਇਲੈਕਸ਼ਨ ਰਿਜ਼ਲਟਸ ਆਉਂਦੇ ਨੇ ਤੇ ਸੀਟਾਂ 15 ਰਹਿ ਜਾਂਦੀਆਂ ਨੇ ਤੇ ਵੋਟ ਸ਼ੇਅਰ ਜਿਹੜਾ ਹੈਗਾ ਉਹ ਇੱਕਦਮ ਸ਼ਰਿੰਕ ਕਰਕੇ 25% ਦੇ ਆਲੇ ਦੁਆਲੇ ਰਹਿ ਜਾਂਦਾ।
ਠੀਕ।
ਤੋਂ ਆਪਾਂ ਦੇਖਦੇ ਹਾਂ ਕਿ 10%, 15% ਜਿਹੜਾ ਹੈਗਾ ਉਹ ਇੱਕਦਮ ਡਿਕਲਾਈਨ ਆਉਂਦਾ। ਅੱਛਾ, ਇਹ ਨਿਗਾਰ ਹੋਰ ਵੱਧਦਾ ਜਾਂਦਾ ਹੈ ਟਾਈਮ ਦੇ ਨਾਲ ਨਾਲ। 2017 ਦਾ ਟਾਈਮ ਆਇਆ, ਪਾਰਟੀ ਦੇ 15 ਮਤਲਬ ਰਹਿ ਗਏ, ਕਿਉਂਕਿ ਆਪਾਂ ਜੇ ਦੇਖੀਏ ਜੇ 2012 ਦਾ ਇਲੈਕਸ਼ਨ ਹੋਇਆ ਸੀ ਤੇ ਪਾਰਟੀ ਕੋਲ 56 ਐਮਐਲਏ ਸੀਗੇ। ਜਦੋਂ 2017 ਦਾ ਇਲੈਕਸ਼ਨ ਹੋਇਆ, ਪਾਰਟੀ ਕੋਲ ਸਿਰਫ 15 ਐਮਐਲਏ ਸੀ। ਇੱਕਦਮ ਨਿਗਾਰ ਆਇਆ ਪਾਰਟੀ ਦਾ, ਲੇਕਿਨ ਪਾਰਟੀ ਨੇ ਉਸ ਨਿਗਾਰ ਨੂੰ ਰੋਕਿਆ ਨਹੀਂ, ਉਸ ਨਿਗਾਰ ਦੇ ਬਾਰੇ ਚਰਚਾ ਨਹੀਂ ਕੀਤੀ, ਉਸ ਨਿਗਾਰ ਨੂੰ ਗੰਭੀਰਤਾ ਨਾਲ ਨਹੀਂ ਲਿਆ। ਫਿਰ ਅਸੀਂ ਜਦੋਂ 2022 ਦਾ ਇਲੈਕਸ਼ਨ ਦੇਖਦੇ ਹਾਂ, 2022 ਦੇ ਇਲੈਕਸ਼ਨ 'ਚ ਉਹ ਪਾਰਟੀ ਜਿਹੜੀ ਪੰਜਾਬ 'ਚ ਕਈ ਵਾਰੀ ਰਾਜ ਕਰ ਚੁੱਕੀ ਹੈ, ਉਸ ਪਾਰਟੀ ਦੇ ਸਿਰਫ 3 ਐਮਐਲਏ ਰਹਿ ਜਾਂਦੇ। 3 ਐਮਐਲਏ ਰਹਿ ਜਾਂਦੇ ਨੇ, ਇਹ ਆਪਣੀ ਇੱਕ ਸਟੇਟਮੈਂਟ ਹੈ, ਲੇਕਿਨ ਉਹਦੇ ਨਾਲ ਜਿਹੜਾ ਵੋਟ ਸ਼ੇਅਰ ਹੈਗਾ ਉਹ ਜਿਹੜਾ 35-40% ਪਹਿਲਾਂ ਹੁੰਦਾ ਸੀਗਾ, ਉਹ ਘਟ ਕੇ 7% ਰਹਿ ਗਿਆ।
7%?
ਹੁਣ ਇਹ, ਹਾਂਜੀ।
7% ਰਹਿ 7.4।
7.4। 7.4, ਹਾਂਜੀ। ਉਹ ਇਹ ਸਾਰੀ ਚੀਜ਼ਾਂ ਦਰਸਾਉਂਦੀਆਂ ਨੇ ਵੀ ਅਕਾਲੀ ਦਲ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਸਡਨਲੀ ਬੜਾ ਅਨਪਪੂਲਰ ਹੋ ਗਿਆ। ਲੋਕਾਂ ਨੇ ਪਾਰਟੀ ਨੂੰ ਰਿਜੈਕਟ ਕਰਨਾ ਸ਼ੁਰੂ ਕਰਤਾ। ਲੋਕਾਂ ਨੇ ਦੇਖਿਆ ਵੀ ਇਹ ਪਾਰਟੀ ਜਿਹੜੀ ਹੈਗੀ ਹੈ ਸਾਡੇ ਸਿੱਖੀ ਦਾ ਧਿਆਨ ਨਹੀਂ ਰੱਖ ਸਕਦੀ, ਸਾਡੀ ਪੰਜਾਬੀਅਤ ਦਾ ਧਿਆਨ ਨਹੀਂ ਰੱਖ ਸਕਦੀ। ਤੋ ਇਹ ਕ੍ਰਾਈਸਿਸ ਇੱਕਦਮ ਇੱਕਦਮ ਹੋਰ ਥੱਲੇ ਚਲਾ ਗਿਆ। ਜਿਸ ਤਰ੍ਹਾਂ ਹੁਣ ਤੁਸੀਂ ਜਲੰਧਰ ਬਾਈ ਇਲੈਕਸ਼ਨ ਦੀ ਵੀ ਰਿਪੋਰਟ ਕੀਤੀ ਹੈ, ਉਹ ਹੋਰ ਵੀ ਥੱਲੇ ਜਾ ਰਹੀ ਹੈ।
ਸਰ, ਉਹਦੇ ਵਿੱਚ ਪਰਸੈਂਟੇਜ ਜਿਹੜੀ ਬਣ ਰਹੀ ਹੈ ਨਾ ਅਜੇ ਜੀ, ਉਹਦੇ ਵਿੱਚ ਤਾਂ 1.3% ਬਣ ਰਿਹਾ ਸਿਰਫ ਜਿਹੜੀ ਬਾਈ ਪੋਲ ਦੇ ਵਿੱਚ, ਤੇ ਇਹ ਤਾਂ ਬਹੁਤ ਡਿਗਰੇਡੇਸ਼ਨ।
ਹਾਂ, ਤੇ ਇਹੀ ਚਿੰਤਾ ਦਾ ਇੱਕ ਵਿਸ਼ਾ ਹੈਗਾ ਜਿਹਦੇ ਕਰਕੇ ਮੈਨੂੰ ਲੱਗਦਾ ਅਕਾਲੀ ਦਲ ਸੰਘਰਸ਼ ਕਰ ਰਿਹਾ ਹੈ। ਤੇ ਅਕਾਲੀ ਦਲ 'ਚ ਹੁਣ ਜਿਹੜਾ ਸੰਘਰਸ਼ ਸੀ, ਇਹ ਤਿੱਖਾ ਕਦੋਂ ਹੋਇਆ? ਇਹ ਤਿੱਖਾ ਹੋਇਆ 2024 ਦਾ ਜਿਹੜਾ ਲੋਕ ਸਭਾ ਇਲੈਕਸ਼ਨ ਹੋਇਆ, ਉਹ ਤੋਂ ਬਾਅਦ ਤਿੱਖਾ ਹੋਇਆ।
ਠੀਕ ਹੈ।
ਉਹ ਜਦੋਂ ਲੋਕ ਸਭਾ ਦਾ ਇਲੈਕਸ਼ਨ ਹੋਇਆ, ਉਹਦੇ 13 ਸੀਟਾਂ ਤੇ ਪਾਰਟੀ ਨੇ, 13 ਜਾਂ 11 ਸੀਟਾਂ ਤੇ, ਕਿਉਂਕਿ ਇੱਕ ਸੀਟ ਸ਼ਾਇਦ ਬੀਐਸਪੀ ਨੂੰ ਦਿੱਤੀ ਸੀ, ਇਲੈਕਸ਼ਨ ਲੜਿਆ ਤੇ ਸਵਾਏ ਬਠਿੰਡਾ ਤੋਂ ਕੋਈ ਸੀਟ ਜਿੱਤੀ ਨਹੀਂ ਤੇ ਬਾਕੀ ਸੀਟਾਂ ਤੇ, ਕਈ ਸੀਟਾਂ ਤੇ ਜ਼ਮਾਨਤ ਵੀ ਜ਼ਬਤ ਹੋਈ ਹੈ। ਹੁਣ ਇਹ ਸਥਿਤੀ ਐਸੀ ਪਾਰਟੀ ਦੀ ਆ ਜਾਵੇ ਜਿਹੜੀ ਇੱਕ ਟਾਈਮ ਤੇ 35-40% ਵੋਟਾਂ ਸਟੇਟ 'ਚ ਲੈਂਦੀ ਹੋਵੇ, ਤੇ ਇੱਕ ਕ੍ਰਾਈਸਿਸ ਆ ਗਿਆ। ਹੁਣ ਇਸ ਕ੍ਰਾਈਸਿਸ ਵਿੱਚੋਂ ਇੱਕ ਗਰੁੱਪ ਨੇ ਰੌਲਾ ਪਾਣਾ ਸ਼ੁਰੂ ਕਰਤਾ, ਉਹ ਮਤਲਬ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਹੋ ਗਏ ਜਾਂ ਬੀਬੀ ਜਗੀਰ ਕੌਰ ਹੋ ਗਈ ਇਹਨਾਂ ਨੇ, ਜਾਂ ਢੀਂਡਸਾ ਜੀ ਹੋ ਗਏ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਆਪਣਾ ਮਤਲਬ ਰਿਬੈਲ ਗਰੁੱਪ ਜਿਹਨੂੰ ਕਹਿੰਦੇ ਨੇ, ਉਹ ਬਣਾ ਲਿਆ। ਉਹ ਗਰੁੱਪ ਬਣਾਉਣ ਦਾ ਪਰਪਸ ਉਹਨਾਂ ਦਾ ਇਹੀ ਹੈ ਕਿ ਅਕਾਲੀ ਦਲ ਕਿਸੇ ਨਾ ਕਿਸੇ ਤਰ੍ਹਾਂ ਖੜਾ ਹੋ। ਹੁਣ ਅਕਾਲੀ ਦਲ ਕਿਸ ਤਰ੍ਹਾਂ ਖੜਾ ਹੋ ਸਕਦਾ ਹੈ, ਉਹਦੇ ਲਈ ਸੁਖਬੀਰ ਬਾਦਲ ਉਹ ਕਹਿ ਰਹੇ ਨੇ ਕਿ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਆਪਣੀ ਕੁਰਸੀ ਛੱਡਣੀ ਚਾਹੀਦੀ ਹੈ, ਉਹਨਾਂ ਨੂੰ ਕਿਸੇ ਹੋਰ ਨੂੰ ਮੌਕਾ ਦੇਣਾ ਚਾਹੀਦਾ ਹੈ ਜਾਂ ਉਹਨਾਂ ਦਾ ਕੋਈ ਹੋਰ ਰੋਲ ਹੋਣਾ ਚਾਹੀਦਾ ਹੈ। ਉਹਨਾਂ ਨੂੰ ਪਤਾ ਨਹੀਂ, ਇਹ ਲੱਗ ਰਿਹਾ ਹੈ ਕਿ ਸੁਖਬੀਰ ਬਾਦਲ ਜੀ ਦੇ ਕਰਕੇ ਹੀ ਸ਼ਾਇਦ ਪਾਰਟੀ ਨਿਘਾਰ ਤੇ ਜਾ ਰਹੀ ਹੈ, ਪਾਰਟੀ ਡਾਊਨਫਾਲ ਤੇ ਜਾ ਰਹੀ ਹੈ।
ਡਾਊਨ ਜਾ ਰਹੀ ਹੈ।
ਲੇਕਿਨ ਇਹ ਇੱਕ ਟੈਂਪਰੇਰੀ ਫੇਜ਼ਸ ਹੁੰਦੀਆਂ ਨੇ ਪੋਲੀਟੀਕਲ ਪਾਰਟੀਆਂ ਦੀਆਂ। ਇਹ ਆਪਾਂ ਕਈ ਪੋਲੀਟੀਕਲ ਪਾਰਟੀਆਂ 'ਚ ਦੇਖਦੇ ਹਾਂ ਕਿ ਬਹੁਤ ਇੱਕ ਵਾਰੀ ਸ਼ਿਖਰ ਤੇ ਚਲੇ ਜਾਂਦੇ ਨੇ, ਕਈ ਵਾਰੀ ਬਹੁਤ ਥੱਲੇ ਚਲੇ ਜਾਂਦੇ ਨੇ, ਲੇਕਿਨ these phases ਇਹ ਨਿਕਲ ਜਾਂਦੀਆਂ ਹੁੰਦੀਆਂ ਨੇ। ਪਰ ਇਸ ਕੇਸ 'ਚ ਪਾਰਟੀ ਦੇ ਅੰਦਰ ਇੱਕ ਸੰਘਰਸ਼ ਸ਼ੁਰੂ ਹੋ ਗਿਆ। ਹੁਣ ਉਹ ਸੰਘਰਸ਼ ਦੇ ਵਿੱਚੋਂ ਅੱਗੇ ਕਿੱਥੇ ਗੱਡੀ ਜਾਏਗੀ? ਹੁਣ ਅਸੀਂ ਅੱਜ ਵੀ ਅਖਬਾਰਾਂ 'ਚ ਦੇਖਦੇ ਹਾਂ ਕਿ ਪਹਿਲਾਂ ਤੇ ਰਿਬੈਲਸ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਉਹਨਾਂ ਨੇ ਮਾਫੀ
ਵਿੱਚ ਮਾਫੀਨਾਮਾ ਦਿੱਤਾ।
ਮਾਫੀਨਾਮਾ ਦਿੱਤਾ ਤੇ ਉਹਨਾਂ ਨੇ ਆਪਣਾ ਲੈਟਰ ਦਿੱਤਾ ਵੀ ਅਕਾਲੀ ਦਲ ਨੂੰ ਵੀ ਮਾਫੀ, ਅਸੀਂ ਅਕਾਲੀ ਦਲ ਵੱਲੋਂ ਮਾਫੀ ਮੰਗਦੇ। ਉਹ ਤੋਂ ਬਾਅਦ ਫਿਰ ਕੱਲ ਸੁਖਬੀਰ ਬਾਦਲ ਨੇ ਵੀ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਮਤ ਪੇਸ਼ ਕੀਤਾ। ਉਹਨਾਂ ਨੇ ਕੀ ਕਿਹਾ, ਕੀ ਨਹੀਂ ਕਿਹਾ, ਉਹਦਾ ਹਜੇ ਲੈਟਰ ਪਬਲਿਕ ਨਹੀਂ ਹੋਇਆ, ਲੇਕਿਨ ਇਹ ਹੈ ਕਿ ਉਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਨਾਲ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਵੀ ਗਏ ਸੀ, ਆਪਣਾ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਕੱਲ ਇਹਨਾਂ ਨਾਲ ਜਾ ਕੇ ਆਪਣਾ ਦਿੱਤਾ।
ਤੇ ਐਸਜੀਪੀਸੀ ਵੀ ਇਸ ਕੰਮ ਦੇ ਵਿੱਚ ਕਿਤੇ ਨਾ ਕਿਤੇ ਕਿਸ ਤਰ੍ਹਾਂ ਪੋਲਿਟਿਕਸ ਦੇ ਵਿੱਚ ਇਨਵੋਲਵ ਹੋ ਗਏ ਅਕਾਲੀ ਦਲ ਦੇ ਨਾਲ?
ਹਾਂ, ਮੈਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਐਸਜੀਪੀਸੀ ਨੂੰ ਓਪਨਲੀ ਅਕਾਲੀ ਦਲ ਪੋਲਿਟਿਕਸ 'ਚ ਨਹੀਂ ਆਉਣਾ ਚਾਹੀਦਾ। ਐਸਜੀਪੀਸੀ ਇੱਕ ਬੜੀ ਵਿਸ਼ਿਸ਼ਟ ਸੰਸਥਾ ਹੈਗੀ ਹੈ, ਇੱਕ ਬੜੀ ਵਿਲੱਖਣ ਸੰਸਥਾ ਹੈਗੀ ਹੈ, ਜਿਹਦਾ ਕੰਮ ਹੈ ਬੇਸਿਕਲੀ ਧਰਮ ਪ੍ਰਚਾਰ ਕਰਨਾ ਤੇ ਗੁਰਦੁਆਰਿਆਂ ਦੀ ਰੱਖ ਰਖਾਵ ਕਰਨਾ, ਗੁਰਦੁਆਰਿਆਂ ਦਾ ਧਿਆਨ ਰੱਖਣਾ ਤੇ ਗੁਰਦੁਆਰਿਆਂ ਦੀ ਮੈਨੇਜਮੈਂਟ ਕਰਨਾ, ਠੀਕ ਹੈ। ਤੇ ਉਹਦਾ ਬੇਸਿਕ ਕੰਮ ਹੈਗਾ ਸਿੱਖੀ ਦਾ ਪ੍ਰਚਾਰ ਕਰਨਾ, ਸਿੱਖੀ ਦੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਨੇ ਉਹਨਾਂ ਸਾਰਿਆਂ ਦਾ ਮੈਨੇਜਮੈਂਟ ਦੇਖਣੀ। ਪਰ ਉਹ ਅਕਾਲੀ ਦਲ ਨਾਲ ਇੱਕਦਮ ਅਲਾਈਨ ਕਰਦੇ ਨੇ। ਇਹੀ ਇੱਕ ਚਰਚਾ ਦਾ ਬਹੁਤ ਵੱਡਾ ਵਿਸ਼ਾ ਵੀ ਹੈਗਾ ਸਮਾਜ ਦੇ ਅੰਦਰ ਵੀ ਅਕਾਲੀ ਦਲ ਨੇ ਕਿਉਂ ਇਹਨਾਂ ਇੰਸਟੀਟਿਊਸ਼ਨਸ ਨੂੰ ਇੰਨਾ ਕਮਜ਼ੋਰ ਕਰਤਾ ਹੈ ਕਿ ਉਹ ਇੰਡੀਪੈਂਡੈਂਟਲੀ ਨਹੀਂ ਰਹਿ ਸਕਦੇ।
ਠੀਕ। ਤੇ ਐਸਜੀਪੀਸੀ ਦਾ ਕਮਜ਼ੋਰ ਹੋਣਾ ਵੀ ਅਕਾਲੀ ਦਲ ਦਾ ਲਈ ਇੱਕ ਖਤਰੇ ਦੀ ਘੰਟੀ ਹੈ, ਮਤਲਬ ਤੁਹਾਡੇ ਹਿਸਾਬ ਨਾਲ?
ਐਸਜੀਪੀਸੀ ਕਮਜ਼ੋਰ ਨਹੀਂ ਹੈਗਾ। ਐਸਜੀਪੀਸੀ ਇੰਡੀਪੈਂਡੈਂਟਲੀ ਜਦੋਂ ਸਰਦਾਰ ਗੁਰਚਰਨ ਸਿੰਘ ਟੌਹੜਾ ਹੁੰਦੇ ਸੀਗੇ, ਉਦੋਂ ਇੰਡੀਪੈਂਡੈਂਟਲੀ ਕਾਫੀ ਕੰਮ ਕਰਦੇ ਰਹਿੰਦੇ ਸੀਗੇ। ਇਹ ਜਦੋਂ ਤੋਂ ਮਤਲਬ ਕਹੀਏ ਕਿ ਬਾਅਦ ਦਾ ਜਿਹੜਾ ਟਾਈਮ ਆਇਆ, ਪ੍ਰਕਾਸ਼ ਸਿੰਘ ਬਾਦਲ ਜੀ ਦਾ ਟਾਈਮ ਆਇਆ ਜਾਂ ਸੁਖਬੀਰ ਜੀ ਦਾ ਟਾਈਮ ਆ ਰਿਹਾ, ਉਹਦੇ ਚ ਥੋੜਾ ਜਿਹਾ ਪਬਲਿਕ ਇੰਪ੍ਰੈਸ਼ਨ ਇਹ ਜਾ ਰਿਹਾ ਕਿ ਇਹਨਾਂ ਨੇ ਇਸ ਆਫਿਸ ਦੀ ਜਿਹੜੀ ਇੱਕ ਡਿਗਨਿਟੀ ਹੈ ਉਹਨੂੰ ਥੋੜਾ ਘੱਟ ਕੀਤਾ ਹੈ। ਇਹਦੇ ਨਾਲ ਅੱਜਕੱਲ ਚਰਚਾ ਇਹ ਵੀ ਹੁੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਜਾਂ ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਆਪਣੇ ਸਟੇਚਰ ਦੇ ਮੁਤਾਬਕ ਡਿਲੀਵਰ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ, ਕਿ ਉਹ ਮਤਲਬ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ। ਕਿਉਂਕਿ ਆਪਾਂ ਨੂੰ ਪਤਾ ਹੈ ਕਿ 2015 ਚ ਜਦੋਂ ਉਹ ਵਾਪਸ ਲਿਆ ਸੀਗਾ ਗੁਰੂ ਰਾਮ ਰਹੀਮ ਦੇ ਫੈਸਲੇ ਨੂੰ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲਿਆ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੇ ਲਿਆ ਸੀਗਾ ਤੇ ਉਹਨਾਂ ਨੇ ਲਿਆ ਸੀ ਤੇ ਉਹਨਾਂ ਦਾ ਵਿਵੇਕ ਸੀਗਾ, ਉਹਨਾਂ ਦੀ ਆਪਣੀ ਅੰਡਰਸਟੈਂਡਿੰਗ ਸੀ।
ਐਂਡੋਰਸ ਵੀ ਕੀਤਾ।
ਸੋ ਇਹ ਕਿਤੇ ਨਾ ਕਿਤੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਇਨਫਲੂਐਂਸ ਹੁੰਦਾ ਹੈ।
ਹਾਂ, ਐਸਜੀਪੀਸੀ ਨੇ ਉਸ ਫੈਸਲੇ ਨੂੰ ਐਂਡੋਰਸ ਕੀਤਾ ਸੀਗਾ ਬਾਅਦ ਚੋਂ ਕਰਕੇ ਸਬਸੀਕੁਐਂਟਲੀ। ਬਟ ਹੁਣ ਜਿਹੜੀ ਇੱਕ ਪ੍ਰਸ਼ਨ ਜਿਹੜਾ ਸਭ ਤੋਂ ਵੱਡਾ ਆ ਰਿਹਾ ਹੈ ਸਾਡੇ ਦਰਸ਼ਕਾਂ ਦੇ ਵਿੱਚ ਆਉਂਦਾ, ਸਾਡੇ ਚ, ਕਿਆ ਐਸਜੀਪੀਸੀ ਔਰ ਅਕਾਲੀ ਦਲ ਦੁਬਾਰਾ ਆਪਣੇ ਪੁਰਾਣੇ ਸਟੇਚਰ ਨੂੰ ਪਾ ਪਾਣਗੇ ਪੰਜਾਬ ਦੇ ਵਿੱਚ, ਜਾਂ ਉਹਨਾਂ ਦੀ ਐਕਟੀਵਿਟੀਜ਼ ਇਸ ਦ੍ਰਿਸ਼ਟੀ ਨਾਲ ਹੈ ਵੀ ਉਸ ਸਟੇਜ ਤੇ ਜਾ ਸਕਣ ਦੁਬਾਰਾ, ਵਾਲੀ ਉਚਲੀ ਪੁਰਾਣੀ ਵਾਲੀ ਜਿਹੜੀ ਸਟੇਜ ਸੀ ਉਸ ਤੇ ਜਾ ਸਕਣ ਜਾਂ ਉਸ ਤੋਂ ਉੱਪਰ ਵੀ ਜਾ ਸਕਣ?
ਇਹ ਬੜਾ ਵੱਡਾ ਸਵਾਲ ਹੈ, ਬੜਾ ਇੰਪੋਰਟੈਂਟ ਸਵਾਲ ਹੈ ਸਤਿੰਦਰ ਜੀ। ਇਹਦੇ ਬਾਰੇ ਜਵਾਬ ਦੇਣਾ ਅੱਜ ਦੇ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ।
ਇਹਨਾਂ ਲੀਡਰਸ਼ਿਪ ਨੂੰ ਦੇਖਦੇ ਹੋਏ।
ਪਰ ਅਸੀਂ ਹੁਣ ਇਹ ਦੇਖਾਂਗੇ, ਕਿਉਂਕਿ ਕੱਲ ਸੁਖਬੀਰ ਬਾਦਲ ਹੋਣੀ ਵੀ ਗਏ ਨੇ ਅਕਾਲ ਤਖਤ ਜਥੇਦਾਰ ਸਾਹਿਬ ਕੋਲ, ਤੇ ਰਿਬੈਲਸ ਹੋਰਾਂ ਨੇ ਵੀ ਆਪਣੀ ਜਥੇਦਾਰ ਸਾਹਿਬ ਨੂੰ ਹੀ ਆਪਣੀ ਬੇਨਤੀ ਕੀਤੀ ਹੈ। ਹੁਣ ਸਾਰਾ ਪੰਜਾਬ ਤੇ ਸਾਰੀ ਆਪਣਾ ਸਟੇਟ ਇਹ ਵੇਟ ਕਰੇਗੀ ਕਿ ਜਥੇਦਾਰ ਸਾਹਿਬ ਇਸ ਬਾਰੇ ਕੀ ਕਹਿੰਦੇ। ਹੁਣ ਆਮ ਇੱਕ ਜਿਹੜੀ ਚਰਚਾ ਹੈਗੀ ਆ, ਉਹ ਇਹੀ ਹੈਗੀ ਆ ਕਿ ਉਹਨਾਂ ਨੇ ਛੋਟੀ ਛੋਟੀ ਸਜ਼ਾ ਲਾਣੀ ਹੈ ਸਾਰਿਆਂ ਨੂੰ, ਵੀ ਤੁਸੀਂ ਇਹ ਸਜ਼ਾ ਆਪਣਾ ਮਤਲਬ ਗੁਰੂ ਸਾਹਿਬ ਦੀ ਸੇਵਾ ਦੀ ਇਹ ਸਜ਼ਾ, ਉਹ ਸਜ਼ਾ ਜੇ ਲਾਉਂਦੇ ਵੀ ਨੇ, ਉਸ ਸਜ਼ਾ ਤੋਂ ਬਾਅਦ ਵੀ ਅਕਾਲੀ ਦਲ ਕੀ ਆਪਣੇ ਇਸ ਤੂਫਾਨ ਦੇ ਵਿੱਚੋਂ ਨਿਕਲ ਸਕਦਾ ਹੈ? ਕੀ ਉਹਦੀ ਸਾਰੀ ਪ੍ਰੋਬਲਮ ਸੋਲਵ ਹੋ ਸਕਦੀ ਹੈ? ਇਹ ਬਹੁਤ ਵੱਡਾ ਸਵਾਲ। ਤੋ ਸਾਰੀ ਚੀਜ਼ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਦੇ ਪਾਲੇ 'ਚ ਪਈ ਹੈ। ਉਹ ਹੁਣ ਕਿੱਦਾਂ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਨੇ, ਕਿੱਦਾਂ ਕੌਮ ਦਾ ਵਿਊ ਰੱਖਦੇ ਨੇ, ਕੀ ਉਹ ਕਰਦੇ ਨੇ ਅੱਗੇ, ਉਹ ਦੇਖਣ ਵਾਲੀ ਗੱਲ ਹੈ। ਤੇ ਕਿਸ ਤਰ੍ਹਾਂ ਅਕਾਲੀ ਦਲ ਉਹਨੂੰ ਸਾਰੀ ਚੀਜ਼ ਨੂੰ ਹੈਂਡਲ ਕਰਕੇ ਕੰਸੋਲੀਡੇਟ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ, ਇਹ ਇੱਕ ਦੂਜਾ ਪੱਖ ਹੈ।
ਇਹ ਅੱਜ ਅਸੀਂ ਪੰਜਾਬ ਦੀ ਅਕਾਲੀ ਪੋਲਿਟਿਕਸ ਸਮਝਣ ਦੀ ਕੋਸ਼ਿਸ਼ ਕੀਤੀ ਅਜੇ ਜੀ ਤੋਂ, ਔਰ ਸਾਡੇ ਦਰਸ਼ਕਾਂ ਦੇ ਹੋਰ ਵੀ ਕੋਈ ਸਵਾਲ ਹੋਣਗੇ ਔਰ ਹੋਰ ਵੀ ਕੋਈ ਇਨਪੁਟਸ ਹੋਣਗੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਪੁਟਸ ਵੀ ਦੇਣ, ਸਾਡੇ ਕੋਈ ਚੀਜ਼ਾਂ ਹੈਗੀਆਂ ਉਹ ਵੀ ਸਾਡੇ ਨਾਲ ਸ਼ੇਅਰ ਕਰਨ। ਦੂਜਾ, The Punjab Pulse ਨੂੰ ਲਾਈਕ ਵੀ ਕਰਨ, ਸ਼ੇਅਰ ਵੀ ਕਰਨ। ਅਜੇ ਜੀ, ਤੁਸੀਂ ਸਾਡੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।